ਤੇਤੀ ਨੰਬਰ ਵਾਰਡ ਤੋਂ ਪਹਿਲਾਂ ਹਰ- ਹਰਜਿੰਦਰ ਸਿੰਘ ਖੰਬ ਨੂੰ ਟਿਕਟ ਦਿੱਤੀ ਗਈ ਸੀ, ਫਿਰ ਕੱਟ ਕੇ ਇਹਨਾਂ ਨੂੰ ਮਿਲੀ ਆ ਕੁਲਵੰਤ ਸਿੰਘ ਕਾਂਤੀ ਨੂੰ, ਕੀ ਕਾਰਨ ਰਿਹਾ?
ਇਹ ਵੇਖੋ, ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਵਾ। ਪਾਰਟੀ ਨੇ ਜੋ ਫੈਸਲਾ ਕੀਤਾ, ਪ੍ਰਧਾਨ ਸਾਹਿਬ ਸਰਦਾਰ ਸ਼੍ਰੀ ਰਜਨੀਸ਼ ਧੀਮਾਨ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉੱਪਰਲੇ ਅਧਿਕਾਰੀ ਨੇ, ਉਹਨਾਂ ਦੇ ਵੱਸ ਦੀ ਗੱਲ ਆ। ਇਹ ਤੇ ਪਾਰਟੀ ਅਧਿਕਾਰੀਆਂ ਨੇ ਜੋ ਫੈਸਲਾ ਕੀਤਾ ਉਹ ਸਾਨੂੰ ਸਾਰਿਆਂ ਨੂੰ ਮਨਜ਼ੂਰ ਆ।
ਤੁਸੀਂ ਸਪੋਰਟ ਕਰ ਰਹੇ ਹੋ ਇਹਨਾਂ ਨੂੰ ਕਿਉਂਕਿ ਤੁਸੀਂ ਬਹੁਤ ਕੰਮ ਕੀਤੇ ਨੇ ਵਿਕਾਸ ਦੇ, ਤੇ ਫਾਇਦਾ ਪਹੁੰਚੇਗਾ।
ਅਸੀਂ ਅਸੀਂ ਮੈਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹਾਂ। ਸਿਪਾਹੀ ਦਾ ਕੰਮ ਹੁੰਦਾ ਕਿ ਉਹ ਆਪਣੇ ਇਲਾਕੇ ਦੀ ਰੱਖਿਆ ਕਰੇ। ਅਸੀਂ ਭਾਰਤੀ ਜਨਤਾ ਪਾਰਟੀ ਦੇ ਜਿੱਥੇ ਵੀ ਜਿੱਥੇ ਵੀ ਕੋਈ ਕੈਂਡੀਡੇਟ ਆ, ਅਸੀਂ ਸਾਰੇ ਇਕੱਠੇ ਹੋ ਕੇ ਉਹਦੇ ਤੇ ਸਪੋਰਟ ਕਰ ਰਹੇ ਹਾਂ।
ਸਰ, ਕਿੰਨਾ ਮੁੱਦਿਆਂ ਨੂੰ ਲੈ ਕੇ ਪਾਰਟੀ ਤੁਹਾਡੀ ਚੁਣਾਵ ਅ, ਮੈਦਾਨ 'ਚ ਉਤਰ ਰਹੀ ਹੈ?
ਸਭ ਤੋਂ ਵੱਡਾ ਮੁੱਦਾ ਤੇ ਵਿਕਾਸ ਦਾ ਹੀ ਆ ਕਿ ਪਿਛਲੇ ਲੰਬੇ ਸਮੇਂ ਤੋਂ ਲੁਧਿਆਣੇ ਦੇ ਵਿੱਚ ਜਿਹੜਾ ਵਿਕਾਸ ਆ, ਜਿਹੜੀ ਇਹਦੀ ਗਤੀ ਧੀਮੀ ਹੋ ਗਈ, ਮੈਂ ਕਹਿੰਦਾ ਬਿਲਕੁਲ ਹੀ ਵਿਕਾਸ ਦੇ ਕੰਮ ਬੰਦ ਹੋ ਗਏ ਆ। ਹੁਣ ਤੁਸੀਂ ਵੇਖੋ, ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਥਾਂ ਥਾਂ ਤੇ ਉਦਘਾਟਨ ਕਰਦੇ ਕਿ ਲੋਕਾਂ ਨੂੰ ਮੂਰਖ ਬਣਾਇਆ ਜਾਵੇ।
ਵੀ ਆ ਗਿਆ, ਇੱਕ ਮਿੰਟ ਆ ਗਿਆ, ਇੱਕ ਸੈਕਿੰਡ ਚ।
ਤੋ ਆਉਣ ਵਾਲੇ ਸਮੇਂ ਦੇ ਵਿੱਚ ਜਨਤਾ ਜਿਹੜੀ ਆ ਸਭ ਜਾਣਦੀ ਆ ਤੇ ਉਹ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਵੇਗੀ, ਕਿਉਂਕਿ ਮਾਨਨੀय ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਉਹ ਜਿਹੜਾ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ।
ਲੋਕਾਂ ਤੋਂ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਤਾਂ ਮੈਂ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ, ਪਿਛਲੀਆਂ ਬਹੁਤ ਸਾਰੀਆਂ ਸਰਕਾਰਾਂ ਆਪਾਂ ਦੇਖ ਲਈਆਂ, ਇਸ ਵਾਰੀ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਪੂਰਨ ਬਹੁਮਤ ਦੇ ਨਾਲ ਲੁਧਿਆਣੇ ਦੇ ਵਿੱਚ ਕੌਂਸਲਰ ਜਿਤਾ ਦਈਏ, ਤਾਂ ਕਿ ਲੁਧਿਆਣਾ ਜਿਹੜਾ ਵਿਕਾਸ ਦੇ ਪੱਖੋਂ ਪਛੜ ਗਿਆ, ਇਹ ਵੱਡੀ ਤਰੱਕੀ ਕਰੇ, ਇੱਥੋਂ ਦੀ ਜਿਹੜੀ ਪ੍ਰਗਤੀ ਆ ਜਲਦੀ ਹੋਵੇ।
ਸਰ, ਵਾਰਡ ਨੰਬਰ ਤੇਤੀ 'ਚ ਕਿਹੜੇ ਇਹੋ ਜਿਹੇ ਕੰਮ ਨੇ ਜਿਹੜੇ ਤੁਹਾਡੀ ਅ, ਮਤਲਬ ਕਰਵਾਉਣਾ ਚਾਹੁੰਦੇ ਹੋ?
ਮੈਂ ਸਮਝਦਾ ਸਭ ਤੋਂ ਵੇਖੋ ਆਪਾਂ ਮੈਂ ਸਮਝਦਾ ਸਭ ਤੋਂ ਮੈਨੂੰ ਮੁੱਖ ਗੱਲ ਕਿ ਅੱਜ ਸਾਡਾ ਸ਼ਹਿਰ ਜਿਹੜਾ ਇਹ ਵਾਟਰ ਸਪਲਾਈ, ਪਾਣੀ, ਸੀਵਰੇਜ ਇਹਨਾਂ ਦੇ ਵਿੱਚ ਹੀ ਕੋਈ ਰਹਿ, ਇਹਦੇ ਤੋਂ ਨਹੀਂ ਨਿਕਲ ਰਿਹਾ। ਇਹ ਤਾਂ ਬਹੁਤ ਵੱਡੀ ਕਮਜ਼ੋਰੀ ਹੈ ਸਰਕਾਰਾਂ ਦੀ ਕਿ ਸਰਕਾਰ ਨੂੰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇ ਭਾਰਤੀ ਜਨਤਾ ਪਾਰਟੀ ਦੀ ਇੱਥੋਂ ਮੇਅਰ ਬਣਦਾ ਤੇ ਲੁਧਿਆਣੇ ਦੇ ਵਿੱਚ ਵੱਡੀ ਪੱਧਰ ਤੇ ਵਿਕਾਸ ਹੋਵੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਅੱਜ ਫਾਰਮ ਭਰਨ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਤਨ ਮਨ ਧਨ ਦੇ ਨਾਲ ਪੂਰੀ ਪਾਰਟੀ ਦੇ ਨਾਲ ਵਾਂ, ਪਾਰਟੀ ਦੀ ਸੇਵਾ ਕਰਦੇ ਰਹਾਂਗੇ। ਬਾਕੀ ਸਾਰਾ ਕੁਝ ਸਾਡੇ ਚੇਅਰਮੈਨ ਸਾਹਿਬ ਨੇ ਕਹਿ ਹੀ ਦਿੱਤਾ ਜੀ।
ਤੇ ਕਿੱਦਾਂ ਦਾ ਕੀ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਵਿਕਾਸ ਹੋਰ ਹੋਣੇ ਚਾਹੀਦੇ ਨੇ?
ਵਿਕਾਸ ਜਿੰਨੇ ਵੀ ਰੁਕੇ ਹੋਣਗੇ, ਅਸੀਂ ਸਾਡੇ ਸਤਿਕਾਰਯੋਗ ਨੇ ਚੇਅਰਮੈਨ ਸਾਹਿਬ ਨੇ ਜਿੱਥੇ ਜਿੱਥੇ ਅਸੀਂ ਚੇਅਰਮੈਨ ਸਾਹਿਬ ਨੂੰ ਲੈ ਕੇ ਨਾਲ ਇਹਨਾਂ ਦੇ ਜਿੱਕਣ ਵੀ ਕਹਿਣਗੇ ਸਾਨੂੰ ਇਹ ਹੁਕਣੀ ਕਰ ਦੇਵਾਂਗੇ। ਇਹ ਤਾਂ ਗਲੀ ਵਿੱਚ ਝਾੜੂ ਮਾਰਾਂਗੇ, ਆਪ ਖੁਦ ਜਾ ਕੇ ਝਾੜੂ ਵੀ ਮਾਰਾਂਗੇ। ਪਚਾਨਵੇਂ ਵਾਰਡਾਂ ਦੇ ਵਿੱਚੋਂ ਜਿਹੜਾ ਤੇਤੀ ਨੰਬਰ ਵਾਰਡ ਆ, ਇਹਨੂੰ ਵਿਕਾਸ ਪੱਖੋਂ ਪਹਿਲੇ ਨੰਬਰ ਤੇ ਲੈ ਕੇ ਜਾਵਾਂਗੇ। ਇਹ ਕੌਂਸਲ ਦਾ ਇਹੀ ਕੰਮ ਹੁੰਦਾ ਵਾ।
ਤੇ ਲੋਕਾਂ ਤੋਂ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਕਰਾਂ, ਭਾਰਤੀ ਜਨਤਾ ਪਾਰਟੀ ਨਾਲ ਜੁੜੋ, ਭਾਰਤੀ ਜਨਤਾ ਪਾਰਟੀ ਦੀ ਆਪਾਂ ਸਰਕਾਰ ਲਿਆਈਏ, ਜਿਹੜੇ ਵਿਕਾਸ ਰੁਕੇ ਉਹਨਾਂ ਨੂੰ ਜੰਗੀ ਪੱਧਰ ਤੇ ਕਰਾ ਸਕੀਏ। ਆਉਣ ਵਾਲੇ ਦਿਨ ਜਦੋਂ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣੂਗਾ, ਫਿਰ ਦੱਸਾਂਗੇ ਵਿਕਾਸ ਕਿਹਨੂੰ ਕਹਿੰਦੇ ਨੇ। ਸੈਂਟਰ ਚੋਂ ਤਾਂ ਹੀ ਪੈਸਾ ਆਊਗਾ ਜੇ ਸਾਡਾ ਮੇਅਰ ਹੋਊਗਾ।
ਠੀਕ ਹੈ, ਤੁਸੀਂ ਬੋਲੋਗੇ?
ਠੀਕ ਹੈ। ਜਿਵੇਂ ਕਿ ਹੁਣੇ ਤੁਹਾਡੀ sardar Nirmal Singh ਜੀ ਨਾਲ ਗੱਲਬਾਤ ਕਰਵਾਈ ਹੈ ਕਿ ਉਹਨਾਂ ਨੇ ਦੱਸਿਆ ਕਿ ਜਿਹੜੇ ਕੁਲਵੰਤ ਸਿੰਘ ਕਾਂਤੀ ਨੇ, ਉਹਨਾਂ ਨੂੰ ਪੂਰੀ ਸਪੋਰਟ ਕੀਤੀ ਜਾ ਰਹੀ ਹੈ bjp ਵੱਲੋਂ, ਤੇ ਇਹਨਾਂ ਨੂੰ ਤੇਤੀ ਨੰਬਰ ਵਾਰਡ ਤੋਂ ਜਿਹੜਾ ਕੁਲਵੰਤ ਸਿੰਘ ਕਾਂਤੀ ਨੂੰ ਅ, ਟਿਕਟ ਅ, ਟਿਕਟ ਮਿਲੀ ਹੈ, ਤੇ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਵਿਕਾਸ ਕਾਰਜ ਜਿੰਨੇ ਵੀ ਰੁਕੇ ਹੋਣਗੇ, ਉਹਨੂੰ ਜਿਹੜਾ ਹੈ ਪਹਿਲੇ ਪੱਧਰ ਤੇ ਲਿਆ ਕੇ ਅਸੀਂ ਕੰਮ ਅ, ਕਰਾਂਗੇ।